ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਦਫ਼ਤਰ Director of School Education Secondary ਵਿਭਾਗ ਪੰਜਾਬ ਵੱਲੋਂ ਇੱਕ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਜਾਰੀ ਕੀਤੀ ਗਈ ਹੈ ਜੀ, ਜਿਹਦੇ ਵਿੱਚ ਕੁੱਲ 57 ਕੈਂਡੀਡੇਟ ਸ਼ਾਮਿਲ ਨੇ, ਸੋ ਜਿਨ੍ਹਾਂ ਨੂੰ ਸਕਰੂਟਨੀ ਲਈ ਸੱਦਾ ਦਿੱਤਾ ਗਿਆ। ਸੋ ਕਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਸਕਰੂਟਨੀ ਲਈ ਬੁਲਾਇਆ ਗਿਆ, ਕੀ ਸਾਰੀਆਂ ਇਹ ਪੋਸਟਾਂ ਸੀਗੀਆਂ, ਠੀਕ ਹੈ ਜੀ, ਤੇ ਅਫਸਰ ਰੈਂਕ ਦੀਆਂ ਪੋਸਟਾਂ ਨੇ, ਤੋਂ ਕਿਹੜੇ ਕਿਹੜੇ ਕੈਂਡੀਡੇਟਸ ਨੇ ਜਿਹੜੇ ਐਲੀਜੀਬਲ ਹੈ, ਸੋ ਉਹਨਾਂ ਨੂੰ ਜਿਹੜਾ ਉਹ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਸ਼ੁਰੂ ਕਰਦੇ ਹਾਂ ਤੁਹਾਡੇ ਨਾਲ ਵੀਡੀਓ। ਕਿਰਪਾ ਕਰਕੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਪੰਜਾਬ ਸਰਕਾਰ ਦੇ ਸਕੂਲ ਸਿੱਖਿਆ ਵਿਭਾਗ 22 ਪਲੱਸ 7 ਜਿਹੜੀਆਂ ਟੋਟਲ 29 ਜਿਹੜੀਆਂ ਲੀਗਲ ਸਹਾਇਕ ਦੀਆਂ ਪੋਸਟਾਂ ਸੀ ਜੀ। ਉਸ ਤੋਂ ਬਾਅਦ ਪਸ਼ੂ ਪਾਲਣ, ਮੱਛੀ ਪਾਲਣ, ਡੇਅਰੀ ਵਿਕਾਸ ਪੰਜਾਬ ਲੀਗਲ ਸਹਾਇਕ ਦੀ ਅਸਾਮੀ, ਆਬਕਾਰੀ ਕਰ ਵਿਭਾਗ ਲੀਗਲ ਸਹਾਇਕ ਦੀਆਂ ਅਸਾਮੀਆਂ ਅਤੇ ਮੁੱਖ ਨਗਰ ਯੋਜਨਾਕਾਰ ਪੰਜਾਬ ਵਿੱਚ ਤਿੰਨ ਲਾਅ ਅਫਸਰਾਂ ਦੀ ਅਸਾਮੀ ਦੀ ਸਿੱਧੀ ਭਰਤੀ ਕਰਨ ਸੰਬੰਧੀ ਹੈ। ਸੋ ਠੀਕ ਹੈ ਜੀ। ਸੋ ਜਿਹੜੇ ਮੇਰੇ ਭੈਣ ਭਰਾ ਅਫਸਰ ਰੈਂਕ ਦੀਆਂ ਪੋਸਟਾਂ ਦੇ ਵਿੱਚ ਐਲੀਜੀਬਲ ਹੈਗੇ ਨੇ, ਉਹਨਾਂ ਦਾ ਆਪਾਂ ਡੇਟਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੋ ਸਕਦਾ ਤੁਹਾਡਾ ਕੋਈ ਭੈਣ ਭਰਾ, ਦੋਸਤ, ਮਿੱਤਰ ਜਾਂ ਤੁਸੀਂ ਖੁਦ ਵੀ ਹੋ ਸਕਦੇ ਹੋ ਜਿਨ੍ਹਾਂ ਨੇ ਇਹ ਪੋਸਟਾਂ ਅਪਲਾਈ ਕੀਤੀਆਂ ਸੀ। ਸੋ ਉਹਨਾਂ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਕੁੱਲ 57 ਕੈਂਡੀਡੇਟਸ ਨੇ ਜਿਨ੍ਹਾਂ ਨੂੰ ਬੁਲਾਇਆ ਗਿਆ, ਠੀਕ ਹੈ ਜੀ। ਸੋ ਜਿਸ ਅਨੁਸਾਰ ਮਿਤੀ 13/5/2025 ਨੂੰ ਸਵੇਰੇ 9:30 ਵਜੇ ਕਮੇਟੀ ਰੂਮ, ਛੇਵੀਂ ਮੰਜ਼ਲ, complex, Punjab School Education Board, Phase 8 Block SSA ਨਗਰ ਵਿਖੇ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਸੋ ਸੰਬੰਧੀ ਆਪ ਨੂੰ ਲਿਖਿਆ ਜਾਂਦਾ ਹੈ ਕਿ ਆਪਣੇ ਨਾਲ ਅਸਲ ਯੋਗਤਾ ਅਤੇ ਹੋਰ ਸਰਟੀਫਿਕੇਟ ਲੈ ਕੇ ਆਉਣਾ ਯਕੀਨੀ ਬਣਾਉਣਗੇ। ਭਾਵ ਜਿਹੜੀ ਸਕਰੂਟਨੀ ਲਈ ਜਿਹੜੇ ਵੀ ਦਸਤਾਵੇਜ਼ ਹੁੰਦੇ ਆ, ਜ਼ਰੂਰੀ ਤੁਸੀਂ ਲੈ ਕੇ ਆਉਣੇ ਆ। ਸੋ ਦੋਸਤੋ, ਤੁਹਾਡੇ ਨਾਲ ਲਿਸਟ ਸਾਂਝੀ ਕਰ ਦਿੰਦੇ ਆ ਜੀ। ਉਮੀਦਵਾਰਾਂ ਦੀ ਪ੍ਰੋਵੀਜ਼ਨਲ ਸ਼ਾਰਟ ਲਿਸਟ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਜੀ, ਠੀਕ ਹੈ। ਟੋਟਲ 57 ਕੈਂਡੀਡੇਟਸ ਨੇ ਜਿਨ੍ਹਾਂ ਨੂੰ ਅਫਸਰਾਂ ਦੀ ਜਿਹੜੀ ਇਹ ਪੋਸਟਾਂ ਆਈਆਂ ਨੇ, ਉਹਨਾਂ ਨੇ ਬੁਲਾਇਆ। ਸੋ ਇਹ ਨਾਮ ਨੇ, ਕਿਉਂਕਿ ਆਪਾਂ ਬੜਾ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਸਲੋ, 57 ਨਾਮ ਨੇ, ਕੋਈ ਜ਼ਿਆਦਾ ਨਹੀਂ, ਇਸ ਕਰਕੇ ਤੁਹਾਡੇ ਨਾਲ ਸਾਰੀ ਆਪਾਂ PDF ਹੀ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ। ਹੋ ਸਕਦਾ ਤੁਹਾਨੂੰ ਇਸ PDF ਦੇ ਵਿੱਚ ਤੁਹਾਡਾ ਕੋਈ ਆਪਣਾ ਭੈਣ ਭਰਾ, ਦੋਸਤ, ਮਿੱਤਰ, ਰਿਸ਼ਤੇਦਾਰ ਕੋਈ ਮਿਲ ਜਾਵੇ, ਠੀਕ ਹੈ ਜੀ। ਸੋ ਉਹਨਾਂ ਨੂੰ ਵੀਡੀਓ ਜ਼ਰੂਰ ਸਾਂਝੀ ਕਰਿਓ ਜਿਨ੍ਹਾਂ ਨੇ ਅਫਸਰ ਰੈਂਕ ਦੀਆਂ ਜਿਹੜੀਆਂ ਪੋਸਟਾਂ ਉਹ ਵਾਸਤੇ ਅਪਲਾਈ ਕੀਤਾ ਸੀ, ਠੀਕ ਹੈ ਜੀ। ਸੋ ਟੋਟਲ 57 ਹੀ ਪੋਸਟਾਂ ਸੀਗੀਆਂ ਦੋਸਤੋ, ਸੌਰੀ, 57 ਕੈਂਡੀਡੇਟਸ ਨੇ ਜਿਨ੍ਹਾਂ ਨੂੰ ਬੁਲਾਇਆ ਗਿਆ, ਠੀਕ ਹੈ ਜੀ। ਸੋ 13 ਤਰੀਕ ਨੂੰ ਜਿਹੜਾ ਇਹਨਾਂ ਨੂੰ ਬੁਲਾਇਆ ਗਿਆ, 13 ਮਈ ਨੂੰ, ਠੀਕ ਹੈ ਜੀ। ਤਾਂ 9:30 ਵਜੇ ਜਿਹੜਾ ਛੇਵੀਂ ਮੰਜ਼ਿਲ ਦੇ 8 ਫੇਸ ਦੇ ਵਿੱਚ ਸਕਰੂਟਨੀ ਲਈ ਸੱਦਾ ਦਿੱਤਾ ਗਿਆ। ਅਫਸਰ ਰੈਂਕ ਦੀਆਂ ਇਹ ਪੋਸਟਾਂ ਜਿਹੜੀਆਂ ਉਹ ਆਈਆਂ ਹੋਈਆਂ ਸੀ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਹੋਰ ਜਾਣਨ ਦੇ ਲਈ ਜੁੜੇ ਰਹੋ। ਮਿਲਦੇ ਆ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਤਦ ਤੱਕ ਲਈ ਧੰਨਵਾਦ।